ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਆਮ ਪਾਰਟੀ।
ਤਾਂ ਇੱਥੇ ਤੁਸੀਂ ਦੇਖ ਸਕਦੇ ਹੋ
ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਪਾਰਟੀ ਜਿੰਦਾਬਾਦ,
ਤਾਂ ਇੱਥੇ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਕਿ ਜਿੱਥੇ ਕਿ ਭਗਵੰਤ ਮਾਨ ਜੀ ਦਾ ਪੁਤਲਾ ਜੋ ਹੈ ਰੱਖਿਆ ਹੋਇਆ ਇਹਨਾਂ ਨੇ। ਇੱਥੇ ਆਤੀਆ ਜੀ, ਬਿੰਟਾ ਜੀ, ਸਾਡੇ ਗੋਇਲ ਸਾਹਿਬ, ਗੁਰੂ ਸਾਹਿਬ, ਹੋਰ ਬੀਜੇਪੀ ਦੇ ਮੈਂਬਰ ਸਾਹਿਬਾਨ, ਮੱਟੂ ਜੀ, ਸਾਰੇ ਇੱਥੇ ਪਹੁੰਚੇ। ਇਹਨਾਂ ਨਾਲ ਗੱਲਬਾਤ ਕਰਦੇ ਆ। ਸਾਰੇ, ਅੱਜ ਕੀ ਮਸਲਾ ਹੈ ਪੂਰਾ?
ਇਹ ਚਲ ਬੱਲੇ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ ਸਾਰੀ ਪ੍ਰੈਸ ਦਾ। ਅੱਜ ਜਿਹੜਾ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਵੱਲੋਂ ਭਗਵੰਤ ਮਾਨ ਸਰਕਾਰ ਦੇ ਤਿੰਨ ਸਾਲ ਪੂਰੇ ਹੋ ਗਏ ਆ, ਉਹਦੇ ਸਬੰਧ ਦੇ ਵਿੱਚ ਇਹ ਸਰਕਾਰ ਹਰੇਕ ਪਲੇਟਫਾਰਮ ਤੇ ਫੇਲ ਰਹੀ ਹੈ। ਅ, ਇੱਥੋਂ ਤੱਕ ਕਿ ਜਿਹੜਾ ਨਸ਼ੇ ਦਾ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਨਸ਼ਾ ਦੂਰ ਕਰਾਂਗੇ, ਉਹ ਨਸ਼ਾ ਦੂਰ ਕਰਨ ਦੀ ਬਜਾਏ ਵਾਧਾ ਤੁਰਿਆ ਜਾ ਰਿਹਾ ਹੈ। ਲੁੱਟ ਖੋਹ ਦੀਆਂ ਵਾਰਦਾਤਾਂ।
ਪਰ ਜੇ ਗੱਲ ਕਰੀਏ ਤਾਂ ਉਹ ਤਾਂ ਕਹਿ ਰਿਹਾ ਕਿ ਅਸੀਂ ਨਸ਼ੇ ਤਸਕਰਾਂ ਦੇ ਮਕ- ਮਕਾਨ ਢਾਹ ਰਹੇ ਹਾਂ ਜੀ, ਉਹਦੇ ਨਾਲ ਨਸ਼ਾ ਬਹੁਤ ਜ਼ਿਆਦਾ ਘਟ ਚੁੱਕਿਆ ਹੈ।
ਉਹ ਜੀ ਛੋਟੀਆਂ ਮੱਛੀਆਂ ਨੂੰ ਫੜ ਰਹੇ ਆ, ਵੱਡੀਆਂ ਮੱਛੀਆਂ ਜਿਹੜੀਆਂ ਉਹ ਇਹਨਾਂ ਦੀ ਬੁੱਕਲ 'ਚ ਬੈਠੀਆਂ।
ਓਕੇ।
ਹਾਂ।
ਤਾਂ ਇੱਕ ਮੈਂ ਗੱਲ ਕਰਾਂ ਤਾਂ ਬਿੰਟਾ ਜੀ, ਆ ਕਾਲੀਆਂ ਐਨਕਾਂ ਲਾ ਕੇ ਇਹਦਾ ਕੀ ਮਤਲਬ ਹੈ ਪੂਰਾ?
ਕਾਲੀਆਂ ਐਨਕਾਂ ਦਾ ਮਤਲਬ ਹੈ ਜੀ, ਇਹਨੂੰ ਕੁਛ ਨਹੀਂ ਦੀਂਹਦਾ ਹੁਣ ਪੰਜਾਬ 'ਚ ਕੀ ਹੋ ਰਿਹਾ, ਗੁੰਡਾਗਰਦੀ ਚੱਲ ਰਹੀ ਹੈ, ਨਸ਼ੇ ਚੱਲ ਰਹੇ ਹੈ।
ਜੇ ਮੈਂ ਹੁਣ ਗੱਲ ਕਰਾਂ ਤਾਂ ਹੁਣ ਅੱਜ ਪੂਰਾ ਇੱਧਰ ਆਪਣੇ ਗੋਇਲ ਸਾਹਿਬ ਖੜੇ ਆ। ਗੋਇਲ ਸਾਹਿਬ, ਕੀ ਕਹੋਗੇ ਆਮ ਆਦਮੀ ਪਾਰਟੀ ਦੀ ਇਸ ਤਰ੍ਹਾਂ ਦੀਆਂ ਜਿਹੜੀਆਂ ਤਿੰਨ ਸਾਲ ਦੀਆਂ ਨੀਤੀਆਂ ਰਹੀਆਂ?
ਬਲਦੇਵ ਤੁਸੀਂ ਦੱਸਿਓ, ਜਿਹੜਾ ਆਪਾਂ ਭਗਵੰਤ ਮਾਨ ਜੀ ਨੇ ਇੱਕ ਕਹਿੰਦੇ ਅਸੀਂ ਭ੍ਰਿਸ਼ਟਾਚਾਰ ਤਾਂ ਖਤਮ ਕਰਤਾ ਤੇ ਉਸ ਵਕਤ ਤਹਿਸੀਲ- ਤਹਿਸੀਲਦਾਰ ਵੀ ਬਦਲੇ ਹੈ, ਇਹਦਾ ਕੀ ਹੈ ਤੁਹਾਡਾ?
ਭ੍ਰਿਸ਼ਟਾਚਾਰ ਖਤਮ ਕਰਨ ਦੀ ਬਜਾਏ ਜੀ ਭ੍ਰਿਸ਼ਟਾਚਾਰ ਤਾਂ ਉਦੋਂ ਵੱਧ ਗਿਆ। ਅੱਗੇ ਪੰਜ ਹਜ਼ਾਰ ਰੁਪਏ ਚ ਰਜਿਸਟਰੀ ਹੁੰਦੀ ਸੀ ਤਹਿਸੀਲਾਂ 'ਚ, ਹੁਣ ਪੱਚੀ ਹਜ਼ਾਰ 'ਚ ਹੁੰਦੀ ਹੈ।
ਅੱਛਾ ਜੀ,
ਜਿਹੜੀ ਬਦਲੀ ਪੰਜਾਹ ਹਜ਼ਾਰ 'ਚ ਹੁੰਦੀ ਸੀ, ਹੁਣ ਢਾਈ ਲੱਖ 'ਚ ਹੁੰਦੀ ਹੈ।
ਅੱਛਾ ਜੀ।
ਹਰੇਕ ਥਾਂ ਤੇ ਭ੍ਰਿਸ਼ਟਾਚਾਰ ਵੱਧ ਗਿਆ। ਸਿਰਫ ਕਾਗਜ਼ਾਂ 'ਚ ਖਤਮ ਕੀਤਾ। ਇਹਨਾਂ ਦੇ ਆਪਦੇ ਮੰਤਰੀ, ਸੰਤਰੀ, ਐਮਐਲਏ ਸਾਰੇ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਆ।
ਇੱਥੇ ਦੇਖੋ ਕਿ ਪ੍ਰੋਪਰ
ਤੁਹਾਨੂੰ ਨਹੀਂ ਲੱਗਦਾ ਮਤਲਬ ਕਿ ਆਉਣ ਵਾਲੇ ਟਾਈਮ 'ਚ ਮਤਲਬ ਕਿ ਹੋਰ ਵੀ ਭ੍ਰਿਸ਼ਟਾਚਾਰ ਤੇ ਮਤਲਬ ਕਿ ਵਧੂਗਾ ਇਹ?
ਭ੍ਰਿਸ਼ਟਾਚਾਰ ਤਾਂ ਜੀ ਜਦੋਂ ਇਹਨਾਂ ਨੂੰ ਪਤਾ ਹੀ ਲੱਗ ਗਿਆ ਵੀ ਸਾਡੇ ਸਿਰਫ ਦੋ ਸਾਲ ਰਹਿ ਗਏ, ਤੇ ਇਹ ਆਪ ਦੀ ਆਪ ਹੀ ਕਹਿਣ ਲੱਗ ਗਏ ਵੀ ਸਾਡੇ ਤਾਂ ਸਿਰਫ ਦੋ ਸਾਲ ਹੀ ਰਹਿ ਗਏ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਤੇ ਫਿਰ ਹੁਣ ਦੋ ਸਾਲਾਂ 'ਚ ਇਹਨਾਂ ਨੂੰ ਵੀ ਪੈਸੇ ਇਕੱਠੇ ਕਰ ਲਓ ਜਿੰਨੇ ਹੁੰਦੇ ਆ, ਉਹ ਲੱਗੇ ਪਏ ਆ ਇਹ।
ਇੱਕ ਤੁਸੀਂ ਮੁਹਿੰਮ ਚਲਾ ਰੱਖੀ ਹੈ, ਮਤਲਬ ਕਿ ਆਮ ਆਦਮੀ ਪਾਰਟੀ ਜਿਹੜੇ ਪਰ ਹੈਗੇ ਪਰਿਵਾਰ ਹੈਗੇ ਤੁਹਾਡੇ ਨਾਲ ਜੁੜ ਰਹੇ ਹੈ, ਤੁਹਾਨੂੰ ਕਿਸ ਤਰ੍ਹਾਂ ਦਾ ਸਮਰਥਨ ਮਿਲ ਰਿਹਾ?
ਕਿਉਂਕਿ ਇਹਨਾਂ ਨੇ ਝੂਠ ਬੋਲ ਕੇ ਲੋਕਾਂ ਨੂੰ ਆਪਦੇ ਨਾਲ ਜੋੜਿਆ ਸੀਗਾ, ਤੇ ਜਿਹੜੇ ਲੋਕ ਆਮ ਆਦਮੀ ਪਾਰਟੀ ਨਾਲ ਜੁੜ ਗਏ ਸੀਗੇ, ਜੁੜੇ ਤਾਂ ਇਸ ਕਰਕੇ ਸੀਗੇ ਵੀ ਸ਼ਾਇਦ ਕੋਈ ਸਾਡਾ ਇਹ ਭਲਾ ਕਰ ਦੇਣ, ਪਰ ਇਹਨਾਂ ਨੇ ਕਿਸੇ ਦਾ ਭਲਾ ਕਰਨ ਦੀ ਬਜਾਏ ਉਹਨਾਂ ਨੂੰ ਮਤਲਬ ਨੁਕਸਾਨ ਹੀ ਕੀਤਾ।
ਅੱਛਾ ਜੀ। ਹੂੰ।
ਇਸ ਕਰਕੇ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਪਰਿਵਾਰ ਆ, ਉਹ ਵੱਧ ਤੋਂ ਵੱਧ ਬੀਜੇਪੀ ਨਾਲ ਸ਼ਾਮਲ ਹੋ ਰਹੇ ਆ।
ਅੱਜ ਤੁਸੀਂ ਹੁਣ ਕੀ ਮਤਲਬ ਕਿ ਕਰ ਰਹੇ ਹੋ ਇਸ ਤਰ੍ਹਾਂ?
ਅੱਜ ਸ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਸੁਨੇਹਾ ਦਿੱਤਾ ਵੀ ਜਿਹੜੇ ਤਿੰਨ ਸਾਲ ਇਸ ਸਰਕਾਰ ਦੇ ਪੂਰੇ ਹੋ ਗਏ, ਇਸ ਤਿੰਨ ਸਾਲ ਦੇ ਦੌਰਾਨ ਇਸ ਸਰਕਾਰ ਨੇ ਪੂਰੀਆਂ ਨਾਕਾਮੀਆਂ ਰਹੀਆਂ, ਹਰੇਕ ਪਲੇਟਫਾਰਮ ਤੇ ਫੇਲ ਰਹੀ ਹੈ ਸਰਕਾਰ ਇਹ, ਤੇ ਸਰਕਾਰ ਨੇ ਕੁਝ ਨਹੀਂ ਕੀਤਾਗਾ। ਇਹ ਲੋਕਾਂ ਨੂੰ ਦੱਸਣ ਵਾਸਤੇ, ਲੋਕਾਂ ਨੂੰ ਜਾਗਰਤ ਕਰਨ ਵਾਸਤੇ ਅੱਜ ਜਿਹੜੇ ਇਸ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਆ।
ਠੀਕ ਹੈ, thank you.
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਤਾਂ ਤੁਸੀਂ ਇੱਥੇ ਦੇਖ ਸਕਦੇ ਹੋ,
ਮਹਿਲਾਵਾਂ ਮਹਿਲਾਵਾਂ ਕਰਨ ਪੁਕਾਰ, ਸਾਨੂੰ ਦਿਓ ਇੱਕ ਹਜ਼ਾਰ। ਮਹਿਲਾਵਾਂ ਕਰਨ ਪੁਕਾਰ, ਸਾਨੂੰ ਦਿਓ ਇੱਕ ਹਜ਼ਾਰ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਦੇਖ ਸਕਦੇ ਹੋ ਕਿ ਭਗਵੰਤ ਮਾਨ ਸੀਐਮ ਪੰਜਾਬ ਦਾ ਬੀਜੇਪੀ ਵੱਲੋਂ ਪੁਤਲਾ ਫੂਕ।
ਕਿਆ ਸੀ
ਸਰਕਾਰ, ਪੰਜਾਬ ਸਰਕਾਰ, ਆਮ ਪਾਰਟੀ, ਆਮ ਪਾਰਟੀ, ਆਮ ਪਾਰਟੀ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਆਮ ਪਾਰਟੀ।
ਡੱਬੀ ਦਾ ਫੜ ਲਓ ਡੱਬੀ। ਆ ਇੱਥੇ ਹੈ ਨਹੀਂ ਕੋਈ ਡੱਬੀ ਵਾਲਾ।
ਮੱਟੂ ਜੀ, ਜਿਹੜਾ ਨਾ ਸੈਂਟਰ ਦਾ ਇੱਕ ਪੈਸਾ ਆਇਆ ਹੋਇਆ ਇੱਥੇ, ਤਾਂ ਉਹਦੀ ਯੂਟਿਲਾਈਜੇਸ਼ਨ ਦੇ ਬਾਰੇ ਕੁਝ ਪੁੱਛਣਾ ਚਾਹੂੰਗਾ ਤੁਹਾਡੇ ਨਾਲ ਕਿ ਉਹ ਜਿਹੜੇ ਯੂਟਿਲਾਈਜੇਸ਼ਨ ਹੈ ਸਹੀ ਹੋ ਰਹੀ ਹੈ ਨਗਰ ਕੌਂਸਲ ਵੱਲੋਂ?
ਦੇਖੋ ਜੀ, ਜੋ ਸੈਂਟਰ ਦਾ ਪੈਸਾ ਆ ਰਿਹਾ ਹੈ, ਉਹ ਸਵੱਛ ਭਾਰਤ ਵਿੱਚ ਆ ਰਿਹਾ ਹੈ।
ਜੀ ਜੀ
ਉਹ ਸਵੱਛ ਸਵੱਛ ਭਾਰਤ ਵਿੱਚ ਜਿਨ੍ਹਾਂ ਲੋਕਾਂ ਨੇ ਕੋਈ ਮਕਾਨਾਂ ਦੇ ਫ- ਫਾਈਲਾਂ ਭਰੀਆਂ ਜਾਂ ਕੋਈ ਟੋਇਲਟਾਂ ਦੀਆਂ ਫਾਈਲਾਂ ਭਰੀਆਂ ਜਾਂ ਕੋਈ ਮਕਾਨਾਂ ਦੀ ਮੁਰੰਮਤ ਬਾਰੇ ਪੈਸੇ ਭਰੇ ਆ, ਫਾਈਲਾਂ ਭਰੀਆਂ, ਉਹਨਾਂ ਨੂੰ ਤਕਰੀਬਨ ਵੰਡ ਸਿਰ ਉਹਨਾਂ ਨੂੰ ਰੁਪਈਏ ਮਿਲ ਰਹੇ ਹੈ।
ਜੀ ਜੀ ਜੀ, ਨਹੀਂ ਇਹ ਪੂਰਾ ਗਰਾਊਂਡ ਰਿਪੋਰਟ ਦੇ ਆਧਾਰ ਤੇ ਹੋ ਰਿਹਾ ਜਾਂ ਕਿਤੇ ਐ ਤਾਂ ਨਹੀਂ ਆਪ ਦਾ ਕਿਸੇ ਦਾ ਮੂੰਹ ਦੇਖ ਕੇ ਪੈਸੇ ਵੰਡੇ ਜਾ ਰਹੇ ਜਾਂ ਫਾਰਮ ਵੰਡੇ ਜਾ ਰਹੇ ਆ?
ਨਹੀਂ ਨਹੀਂ ਜੀ, ਦੇਖੋ ਦੇਖੋ ਜੀ, ਜਿਹਦਾ ਪਹਿਲਾ ਨੰਬਰ ਹੈ ਉਹਨੂੰ ਪਹਿਲ ਦੇ ਆਧਾਰ ਤੇ ਮਿਲ ਰਿਹਾ, ਜਿਹਦਾ ਦੂਜਾ ਨੰਬਰ ਹੈ ਦੂਜੇ ਨੰਬਰ ਤੇ ਮਿਲ ਰਿਹਾ।
ਹੂੰ Okay sir, okay.
ਤੁਹਾਡੇ ਵੇਖ ਤੁਹਾਡੇ ਵੇਖ ਤੁਸੀਂ ਜੀ ਦੇਖੋ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪਾਸੇ ਹੋ ਵੱਡੇ ਭਈਆ। ਲੱਗੀ ਅੱਗ।
ਲੱਗੀ ਲੱਗੀ। ਪਿੱਛੇ ਹੋ ਜਾਓ ਥੋੜਾ ਜਿਹਾ। ਇੱਥੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ।
ਹੋ ਗਈ, ਹੋ ਗਈ, ਹੋ ਗਈ।
ਮਹਾਰਾਜਾ ਅਗਰਸੈਨ ਚੌਂਕ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਇੱਥੇ ਬੀਜੇਪੀ ਮੰਡਲ ਪ੍ਰਧਾਨ ਬਿੰਟਾ ਜੀ, ਕਾਫੀਆ ਜੀ, ਐਸਸੀ ਮੋਰਚਾ ਦੇ ਪ੍ਰਧਾਨ, ਸਾਡੇ ਬਹੁਤ ਹੀ ਸੀਨੀਅਰ ਪੱਤਰਕਾਰ ਵੀ ਨੇ ਔਰ ਬੀਜੇਪੀ ਦੇ ਜਿਹੜੇ ਫਾਊਂਡਰ ਮੈਂਬਰ ਗੋਇਲ ਜੀ, ਉਹਨਾਂ ਵੱਲੋਂ ਵੱਲੋਂ
ਪੰਜਾਬ ਸਰਕਾਰ ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਮਾ ਮੁਰਦਾਬਾਦ, ਭਗਵੰਤ ਮਾਮਾ ਮਾਮੀ ਰੰਡੀ, ਭਗਵੰਤ ਮਾਮਾ। ਪੰਜਾਬ ਸਰਕਾਰ, ਪੰਜਾਬ ਸਰਕਾਰ, ਭਗਵੰਤ ਮਾਮਾ, ਭਗਵੰਤ ਮਾਮਾ, ਭਗਵੰਤ ਮਾਮਾ।
ਇਸ ਸਰਕਾਰ ਦੇ ਫੁੱਲਾਂ ਦੀ ਰਸਮ ਦੋ ਸਾਲ ਬਾਅਦ।
ਆ ਜਾ ਬਾਈ ਜੀ, ਮੜਾ ਸਾਰੇ ਆ ਜਾਓ।
ਓਏ ਇੱਧਰ ਹੋ ਜਾਓ।
ਇਹ ਸਰਕਾਰ ਦੀ ਫੁੱਲਾਂ ਦੀ ਰਸਮ ਦੋ ਸਾਲ।
ਚਲੋ ਚਲੋ ਚਲੋ।
ਫੋਟੋ ਕਰ ਲੈ, ਇੱਕ ਖੋਲ ਦਿਓ। ਇੱਕ ਮਿੰਟ ਬਾਈ ਜੀ, ਇੱਕ ਮਿੰਟ ਖੋਲ ਕੇ।
ਇਹ ਸਰਕਾਰ ਦੀ
ਇੱਕ ਮਿੰਟ ਬਾਈ ਜੀ, ਇੱਕ ਮਿੰਟ ਪਹਿਲਾਂ ਫੋਟੋ ਕਰ ਲੈਣ ਦਿਓ ਇੱਕ ਮਾੜਾ।